ਪਿਆਰਿਓ, ਕੋਈ ਵੀ ਪੰਜਾਬੀ ਜਿਹਨੇ ਵਿਆਹ ਕਰਾ ਲਿਆ ਹੈ, ਨਵਾਂ ਨਵਾਂ ਵਿਆਹ ਹੋਇਆ ਹੈ ਜਾਂ ਫਿਰ ਵਿਆਹ ਕਰਾਉਣ ਬਾਰੇ ਸੋਚਦਾ ਹੈ, ਇਹ ਵੀਡੀਓ ਉਹਦੇ ਵਾਸਤੇ ਆ। ਵਿਆਹ ਹਰ ਇੱਕ ਨੇ ਕਰਾਉਣਾ ਹੁੰਦਾ ਤੇ ਜਿਹੜਾ ਸਾਡਾ ਸੋਸ਼ਲ ਸੈਟਅਪ ਹੈ ਨਾ, ਉਹਦੇ ਵਿੱਚ ਸਾਨੂੰ ਪ੍ਰੈਸ਼ਰ ਵੀ ਬਹੁਤ ਆਉਂਦਾ ਹੈ ਕਿ ਵਿਆਹ ਕਰਾਓ। ਠੀਕ ਹੈ ਜੀ। ਤੇ ਪਿਆਰਿਓ, ਮੇਰੀ ਗੱਲ ਸਮਝੋ ਇੱਕ ਮਿੰਟ ਜਰਾ, ਮੈਂ ਇਹਨੂੰ ਜ਼ਰਾ ਪੌਜ਼ ਕਰਦਾ। ਲਓ ਜੀ, ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਜਦੋਂ ਵੀ ਆਪਾਂ ਵਿਆਹ ਕਰਾਣਾ ਹੈ, ਸਾਨੂੰ ਕੁਝ ਚੀਜ਼ਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕੁਝ ਕਾਨੂੰਨਾਂ ਬਾਰੇ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਵਿਆਹ ਜਿਹੜਾ ਹੈ ਨਾ, ਉਹ ਸਿਰਫ ਇੱਕ ਹੁਣ ਸੋਸਾਇਟੀ ਦਾ ਕੰਮ ਨਹੀਂ ਰਹਿ ਗਿਆ। ਜਦੋਂ ਵਿਆਹ ਕਰਾਉਣਾ ਹੈ, ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਤੇ ਜਦੋਂ ਰਜਿਸਟਰ ਕਰਾਉਂਦੇ ਹੋ ਨਾ, ਲੀਗਲ ਤੌਰ ਤੇ ਤੁਸੀਂ ਬੰਨ੍ਹ ਜਾਂਦੇ ਹੋ। ਪੰਜਾਬ PCS ਦੇ ਇਸ ਚੈਨਲ ਤੇ ਮੈਂ ਪੋਲਿਟੀ ਵੀ ਪੜ੍ਹਾਉਣਾ ਤੇ ਮੈਂ ਵਕੀਲ ਵੀ ਹਾਂ, I am also an advocate. ਤੇ ਉਹਦੇ ਚੱਲਦੇ ਹੋਏ ਨਾ ਪਿਆਰਿਓ, ਜਦੋਂ ਇਹ atul subhash ਜੀ ਦਾ ਕੇਸ ਮੇਰੇ ਸਾਹਮਣੇ ਆਇਆ, ਇਹ ਵਾਲਾ ਕੇਸ, atul subhash ਜੀ ਦਾ ਕੇਸ ਜਦੋਂ ਮੇਰੇ ਸਾਹਮਣੇ ਆਇਆ ਨਾ, ਦਿਲ ਬਹੁਤ ਦੁਖਦਾ। ਜਦੋਂ ਮੈਂ ਇੰਟਰਨਸ਼ਿਪ ਸੀਗਾ, ਵੈਸੇ ਵੀ ਮੈਂ ਇਹੋ ਜਿਹੇ ਬਹੁਤ ਕੇਸ ਦੇਖੇ ਪਿਆਰਿਓ, ਤੇ ਜਦੋਂ ਦਿਲ ਦੁਖਦਾ ਹੈ ਨਾ, ਤੇ ਇੱਕ ਚੀਜ਼ ਸਮਝ ਆਉਂਦੀ ਹੈ ਕਿ ਜਿਹੜੇ ਹਸਬੈਂਡਸ ਨੇ ਜਦੋਂ ਵਿਆਹ ਕਰਾਇਆ, ਜਿਹੜੇ ਮੁੰਡੇ ਵਾਲੀ ਸਾਈਡ ਵਾਲੇ ਆ ਨਾ, ਉਹ atul subhash ਵਰਗੇ ਵਿਚਾਰੇ ਨਹੀਂ ਰਹਿਣੇ ਚਾਹੀਦੇ। ਕਿਉਂ? ਤੁਹਾਨੂੰ ਲਾਜ਼ ਤੋਂ ਜਾਣੂ ਕਰਾਉਣਾ ਸਾਡਾ ਕੰਮ ਹੈ। ਤੁਹਾਨੂੰ ਐਟਲੀਸਟ ਪਤਾ ਤੇ ਹੋਵੇ ਨਾ ਕਿ ਜਦੋਂ ਤੁਸੀਂ ਵਿਆਹ ਕਰਾ ਰਹੇ ਹੋ, ਕਿਹੜੇ ਲਾਜ਼ ਨੇ ਜਿਹੜੇ ਤੁਹਾਡੇ ਤੇ ਲਾਗੂ ਹੋ ਰਹੇ ਨੇ। ਤੁਹਾਨੂੰ ਪਤਾ ਤੇ ਹੋਵੇ ਕਿ ਕਿਸ ਚੀਜ਼ ਦੇ ਦਾਇਰੇ ਵਿੱਚ ਰਹਿ ਕੇ ਕਰਾਇਆ ਜਾ ਰਿਹਾ ਵਿਆਹ। ਤੇ ਪਿਆਰਿਓ, ਆਓ ਅੱਜ ਦੀ ਆਪਾਂ ਇਹ ਜਿਹੜਾ ਛੋਟਾ ਜਿਹਾ ਸੈਸ਼ਨ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ, ਉਹਨੂੰ ਸ਼ੁਰੂ ਕਰਦੇ ਹਾਂ। ਪੂਰਾ ਅੰਡਰਸਟੈਂਡ ਕਰਾਂਗੇ ਕਿ after this atul subhash case, ਕਿ ਜਿਹੜੇ ਇਸ ਵਿਅਕਤੀ ਨੇ ਸੁਸਾਈਡ ਕਰ ਲਿਆ ਕਿਉਂਕਿ ਇਹ ਐਲੀਮੋਨੀ ਨਹੀਂ ਦੇ ਸਕਦਾ, ਪਰ ਕੀ ਤੁਹਾਨੂੰ ਪਤਾ ਐਲੀਮੋਨੀ ਹੁੰਦੀ ਕੀ ਹੈ, ਕਿਹੜੇ ਸਰਕਮਸਟੈਂਸਸ ਵਿੱਚ ਐਲੀਮੋਨੀ ਦੇਣੀ ਹੁੰਦੀ ਹੈ, ਕਿਹੜਾ ਲਾਅ ਕਹਿੰਦਾ ਹੈ ਐਲੀਮੋਨੀ ਦੋ ਤੇ ਕਿਸ ਪੈਰਾਮੀਟਰ ਤੇ ਐਲੀਮੋਨੀ ਡਿਸਾਈਡ ਹੁੰਦੀ ਹੈ। ਅੱਜ ਸਾਰੀਆਂ ਗੱਲਾਂ ਕਰਾਂਗੇ, ਐਂਡ ਤੱਕ ਦੇਖਿਓ। ਉਸ ਤੋਂ ਬਾਅਦ marriage as an institution failed, ਮਤਲਬ ਕੀ ਲੋਕੀ ਇਹੋ ਜਿਹੇ ਕੇਸ ਦੇਖ ਕੇ ਵਿਆਹ ਕਰਾਉਣਾ ਛੱਡ ਦੇਣਗੇ? ਦੱਸੋ ਕਿ atul subhash ਤੁਸੀਂ ਕੇਸ ਦੇਖਿਆ ਕਿ ਇਸ ਤੋਂ ਡੀਮੋਟੀਵੇਟ ਹੋ ਕੇ ਲੋਕ ਵਿਆਹ ਕਰਾਉਣਾ ਛੱਡ ਦੇਣ? ਇਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। So marriage as an institution ਜਿਹੜਾ ਹੈ ਨਾ ਪਿਆਰਿਓ, ਉਹ ਕੋਈ ਅੱਜ ਦਾ ਇੰਸਟੀਟਿਊਸ਼ਨ ਨਹੀਂ ਹੈ, ਬਹੁਤ ਪੁਰਾਤਨ ਇੰਸਟੀਟਿਊਸ਼ਨ ਹੈ। ਠੀਕ ਹੈ, ਪਰ ਇੱਕ ਵਾਰ ਉਸ ਇੰਸਟੀਟਿਊਸ਼ਨ ਨੂੰ ਸਮਝਣ ਲਈ ਨਾ ਤੁਹਾਨੂੰ ਅੱਜ ਦੇ ਟਾਈਮ ਦੀ ਸਭ ਤੋਂ ਫੇਮਸ ਮੈਰਿਜਸ ਤੋਂ ਇੱਕ ਵਾਰ ਜਾਣੂ ਕਰਾਉਂਦੇ ਹਾਂ। ਦੇਖੋ ਜੀ, The most famous marriages of this time. ਇਹ ਹੈਗੀ ਹੈ ਨਾ, ਕਿੰਨੀ ਹਾਈਪ ਬਣੇ ਸੀ ਜੀ ਇਸ, ਠੀਕ ਹੈ, ਕਿੰਨੀ ਹਾਈਪ ਬਣੀ ਸੀ ਇਸ ਮੈਰਿਜ ਦੀ, ਤੁਹਾਨੂੰ ਯਾਦ ਹੀ ਹੋਏਗਾ। ਤੇ ਪਿਆਰਿਓ, ਇਸ ਚੀਜ਼ ਨੂੰ ਜ਼ਰੂਰ ਸਮਝਿਓ ਕਿ ਜਿਹੜੀ ਇਹ ਮੈਰਿਜ ਹੈ ਨਾ, ਇਸ ਤੋਂ ਵੀ ਜ਼ਿਆਦਾ ਹਾਈਪ ਪਤਾ ਕਿਸ ਚੀਜ਼ ਦੀ ਬਣੀ ਸੀ? ਆਹ ਦੇਖੋ ਜੀ, ਇਹ ਕਿਹਦੀ ਮੈਰਿਜ ਹੈ? ਦੱਸੋ ਜੀ, ਇਹ ਕਿਹਦੀ ਮੈਰਿਜ ਹੈ? ਮੈਂ ਥੋੜਾ ਪਿੱਛੇ ਹੋਇਆ ਨਾ, ਤੁਸੀਂ ਆਰਾਮ ਨਾਲ ਦੇਖੋ ਕਿਹਦੀ ਗੱਲ ਹੋ ਰਹੀ ਹੈ ਇਹ। ਕੀ ਇਹਨਾਂ ਦਾ ਤਲਾਕ ਹੋ ਚੁੱਕਿਆ? ਕੀ ਇਹਨਾਂ ਦਾ ਡਿਵੋਰਸ ਹੋ ਚੁੱਕਿਆ? ਹਾਰਦਿਕ ਪਾਂਡਿਆ ਐਂਡ ਨਤਾਸ਼ਾ ਹੋ ਚੁੱਕਿਆ। ਤੁਸੀਂ ਸ਼ਾਇਦ ਇਹ ਵਾਲੀ ਵੈਡਿੰਗਸ ਨੂੰ ਜਾਣਦੇ ਹੋ, ਪਰ ਸਭ ਤੋਂ ਫੇਮਸ ਵੈਡਿੰਗ ਤੁਹਾਨੂੰ ਇਹ ਲੱਗੇਗੀ ਕਿਉਂਕਿ ਡਿਵੋਰਸ ਵਾਲੀ ਜਿਹੜੀ ਵੈਡਿੰਗਸ ਹੈ ਨਾ, ਉਹ ਜ਼ਿਆਦਾ ਤੁਹਾਡੇ ਸਾਹਮਣੇ ਆਉਂਦੀਆਂ ਨੇ। ਇਸੀ ਕਰਕੇ ਤੁਹਾਨੂੰ ਜਾਣੂ ਕਰਾਉਣਾ ਕਿ ਕੱਲ ਨੂੰ ਤੁਸੀਂ ਵੀ ਜਦੋਂ ਵਿਆਹ ਕਰਾਓਗੇ ਜਾਂ ਜੇ ਤੁਸੀਂ ਆਲਰੇਡੀ ਵਿਆਹ ਕਰਾ ਚੁੱਕੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ-ਕਿਹੜੇ ਲਾਜ਼ ਤੁਹਾਡੇ ਅਗੇਂਸਟ ਯੂਜ਼ ਹੋ ਸਕਦੇ ਨੇ and at the same time ਕੀ ਕੁਝ ਲਾਜ਼ ਨੇ ਜਿਹੜੇ ਤੁਹਾਨੂੰ ਪ੍ਰੋਟੈਕਟ ਕਰਦੇ ਨੇ, ਕੀ ਸੁਪਰੀਮ ਕੋਰਟ ਤੁਹਾਡੇ ਨਾਲ ਖੜਾ ਹੈ ਕਿ ਨਹੀਂ ਖੜਾ। ਸਾਰੀਆਂ ਗੱਲਾਂ ਕਰਾਂਗੇ, ਨਾਲ ਜੁੜਦੇ ਰਹੋ। ਸਭ ਤੋਂ ਪਹਿਲੀ ਗੱਲ, ਮੈਰਿਜ ਦਾ ਜਿਹੜਾ ਇੰਸਟੀਟਿਊਸ਼ਨ ਹੈ, ਵਿਆਹ ਕਰਾਉਣ ਦੀ ਜਿਹੜੀ ਪ੍ਰਥਾ ਹੈ ਨਾ, ਇਹ ਸ਼ੁਰੂ ਕਿੱਥੋਂ ਹੋਈ? ਆਜੋ ਇਹਦੀ ਗੱਲ ਕਰਾਂਗੇ। ਵਿਆਹ ਕਰਾਉਣ ਦੀ ਜਿਹੜੀ ਪ੍ਰਥਾ ਹੈ ਨਾ ਪਿਆਰਿਓ, ਇਹ ਪਤਾ ਸ਼ੁਰੂ ਕਿੱਥੋਂ ਹੋਈ? ਬਹੁਤ ਪੁਰਾਤਨ ਪ੍ਰਥਾ ਹੈ। ਤੇ ਮੈਂ ਆਪਣੀ ਰਿਸਰਚ ਤੋਂ ਦੋ ਨਿਸ਼ਕਰਸ਼ ਕੱਢੇ ਆ, ਦੋ ਚੀਜ਼ਾਂ। ਪਹਿਲੀ ਗੱਲ ਦੇਖੋ, ਮਾਈਥੋਲੋਜੀਕਲ, ਜਿਹੜੇ ਵੀ ਆਪਣੇ ਪੁਰਾਤਨ ਗ੍ਰੰਥ ਨੇ, ਜੇ ਆਪਾਂ ਗੱਲ ਕਰੀਏ ਇੰਡੀਆ ਦੀ, ਇੰਡੀਆ ਦਾ ਜਿਹੜਾ ਮੈਰਿਜ ਲਾਅ ਹੈ ਹਿੰਦੂ ਮੈਰਿਜ ਐਕਟ ਦੇ ਅੰਡਰ ਆਉਂਦਾ ਹੈ। ਤੇ ਜਦੋਂ ਆਪਾਂ ਉਸ ਤੋਂ ਪਹਿਲਾਂ ਗੱਲ ਕਰੀਏ, ਕੁਝ ਵੇਦਾਂ 'ਚ, ਮਨੁਸਮ੍ਰਿਤੀ 'ਚ, ਧਰਮ ਸ਼ਾਸਤਰਾਂ 'ਚ ਲਿਖਿਆ ਗਿਆ ਸੀ ਕਿ ਵਿਆਹ ਕਰਾਉਣਾ ਹੈ ਤੇ ਬੋਲਿਆ ਗਿਆ ਸੀ ਜੇ ਪੁਰਸ਼ਾਰਥ, ਪੁਰਸ਼ਾਰਥ ਦਾ ਮਤਲਬ ਕੀ ਹੈ? ਹਿੰਦੂਇਜ਼ਮ ਵਿੱਚ ਪੁਰਸ਼ਾਰਥ ਹੁੰਦਾ ਹੈ ਸਭ ਕੁਝ ਅਟੇਨ ਕਰ ਲਿਆ, the attainment of wellbeing, the attainment of moksha, ਸਾਰਾ ਕੁਝ ਤੁਹਾਨੂੰ ਕਦੋਂ ਮਿਲੂਗਾ? ਪੁਰਸ਼ਾਰਥ। ਤੇ ਪੁਰਸ਼ਾਰਥ ਦਾ ਤਰੀਕਾ ਪਤਾ ਕੀ ਦੱਸਿਆ ਗਿਆ? ਆਜੋ ਜੀ, ਧਰਮ, ਅਰਥ, ਕਾਮ, ਮੋਕਸ਼। ਤੇ ਇਦਾਂ ਮੰਨਿਆ ਜਾਂਦਾ ਸੀ ਹਿੰਦੂ ਗ੍ਰੰਥਾਂ 'ਚ ਕਿ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਰਿਜ ਕਰਾ ਕੇ ਹੀ ਮਿਲਣਗੀਆਂ। ਇਸ ਕਰਕੇ ਮੈਰਿਜ ਦਾ ਜਿਹੜਾ ਇੰਸਟੀਟਿਊਸ਼ਨ ਹੈ ਉਹਨੂੰ ਅੱਗੇ ਲਿਜਾਇਆ ਗਿਆ। ਅੱਗੇ ਆਜੋ, ਦੂਸਰਾ ਸੀ ਪ੍ਰੈਗਮੈਟਿਕ। ਪ੍ਰੈਗਮੈਟਿਕ ਦਾ ਮਤਲਬ ਕੀ ਹੁੰਦਾ ਹੈ? ਤੁਸੀਂ ਇਮੇਜਿਨ ਕਰੋ, ਕਬੀਲੇ ਹੁੰਦੇ ਹੁੰਦੇ ਸੀ, ਕਬੀਲਿਆਂ ਦੇ ਰਾਜਿਆਂ ਨੇ ਬਈ ਜ਼ਮੀਨ ਖੋਹ ਲਈ, ਆਪਣੇ ਨਾਂ ਕਰਾ ਲਈ, ਦੂਸਰੀ ਜ਼ਮੀਨ ਕਿਸੇ ਤੋਂ ਖੋਹ ਲਈ, ਆਪਣੇ ਨਾਂ ਕਰਾ ਲਈ, ਪਰ ਉਸ ਜ਼ਮੀਨ ਦਾ ਅੱਗੇ ਕੀ ਹਾਲ ਹੋਊਗਾ? ਇਹ ਵੀ ਸੋਚਣ ਵਾਲੀ ਗੱਲ ਹੈ ਨਾ। ਉਸ ਜ਼ਮੀਨ ਦਾ ਅੱਗੇ ਕੌਣ ਵਾਰਿਸ ਹੋਏਗਾ? ਤੇ ਬਈ ਪੁੱਤਰ ਕਰਨਾ ਸੀ ਨਾ, ਤੇ ਪੁੱਤਰ ਦੇ ਲਈ ਇੱਕ ਸਪਾਊਸ ਦਾ ਹੋਣਾ ਬਹੁਤ ਜ਼ਰੂਰੀ ਸੀ।
ਇਦਾਂ ਇੰਸਟੀਟਿਊਸ਼ਨ ਆਫ ਮੈਰਿਜ ਬਣਿਆ ਕਿ ਮੇਰਾ ਜੋ ਹੈ ਅੱਗੇ ਮੇਰੇ ਪੁੱਤਰ ਦਾ, ਫਿਰ ਅੱਗੇ ਉਹਦੇ ਪੁੱਤਰ ਦਾ, ਅੱਗੇ ਚੱਲਿਆ ਜਾਊਗਾ। ਧਿਆਨ ਨਾਲ ਸੁਣਿਓ, ਮੈਂ ਜਾਣ ਕੇ ਪੁੱਤਰ ਸ਼ਬਦ ਯੂਜ਼ ਕਰ ਰਿਹਾ। ਇਹ 2005 ਵਿੱਚ ਹੈ ਕਿ ਕੁੜੀਆਂ ਨੂੰ ਪੂਰੇ ਅਧਿਕਾਰ ਮਿਲਣੇ ਸ਼ੁਰੂ ਹੋਏ ਨੇ under the Hindu Succession Act। ਉਸ ਤੋਂ ਪਹਿਲਾਂ ਜਿਹੜੀ ਫਾਦਰ ਦੀ ਇਨਹੈਰੀਟੈਂਸ ਹੈ, ਉਹ ਸਿਰਫ ਸਿਰਫ ਮੁੰਡੇ ਨੂੰ ਮਿਲਦੀ ਹੁੰਦੀ ਸੀ। ਯਾਦ ਰੱਖਿਓ ਇਸ ਗੱਲ ਨੂੰ, ਠੀਕ ਹੈ ਜੀ? ਆਜੋ ਅੱਗੇ। ਨਾਓ ਆਪਾਂ ਇਹ ਸਮਝਾਂਗੇ that marriage ਦਾ ਜਿਹੜਾ ਇੰਸਟੀਟਿਊਸ਼ਨ ਹੈ, ਪਹਿਲਾਂ ਹਿਸਟਰੀ 'ਚ ਤੇ ਇਦਾਂ ਬਣਿਆ, ਪਰ ਬਾਅਦ ਵਿੱਚ ਕੀ ਬਣ ਗਿਆ, ਇਵੋਲਵ ਕਿੱਦਾਂ ਹੋਇਆ, ਵਿਕਸਿਤ ਕਿੱਦਾਂ ਹੋਇਆ? ਪਿਆਰਿਓ, ਬਹੁਤ ਇੱਕ ਨਾ ਮੈਂ ਤੁਹਾਨੂੰ ਦੱਸਦਾ, ਹਾਸੇ ਵਾਲੀ ਗੱਲ ਹੀ ਦੱਸਦਾ। ਤੁਸੀਂ ਨਾ ਆਪਣੇ ਪੰਜਾਬ, ਆਪਾਂ ਸਾਰੇ ਪੰਜਾਬੀ ਹਾਂ ਜੋ ਤੁਸੀਂ ਸੁਣ ਰਹੇ ਹੋ, ਪੰਜਾਬ ਦੀ ਤੁਸੀਂ ਗੱਲ ਸੁਣੀ ਹੋਈ ਹੈ। ਇੱਕ ਰਾਜਾ ਸੀ ਜਿੰਨੇ ਪਤਾ ਨਹੀਂ ਕਿੰਨੀਆਂ ਹੀ 100, ਮਤਲਬ ਨਾ 3 ਡਿਜਿਟਸ ਵਿੱਚ ਰਾਣੀਆਂ ਸੀਗੀਆਂ ਉਹਦੀਆਂ। ਯਾਦ ਹੈ ਕਿਹੜਾ ਰਾਜਾ ਸੀ? ਚਲੋ, ਤੁਸੀਂ ਆਪ ਸਮਝਦਾਰ ਹੋ, ਤੁਸੀਂ ਦੱਸ ਸਕਦੇ ਹੋ। ਕੀ ਇਹ ਅਲਾਉਡ ਸੀ? ਕੀ ਇੱਕ ਬੰਦੇ ਨੂੰ ਮਲਟੀਪਲ ਵਾਈਫਸ ਹੋਣਾ ਅਲਾਉਡ ਸੀ? ਯੈਸ, ਪੋਲੀਗੈਮੀ ਅਲਾਉਡ ਸੀ, ਕੋਈ ਰੋਕ ਟੋਕ ਨਹੀਂ ਸੀ। ਅੱਜ ਰੋਕ ਟੋਕ ਹੈ under the Hindu Marriage Act। Polyandry, ਯਾਨੀ ਕਿ ਇੱਕ ਵਾਈਫ ਮਲਟੀਪਲ ਹਸਬੈਂਡਸ, ਇੱਕ ਵਾਈਫ ਐਂਡ ਮਲਟੀਪਲ ਹਸਬੈਂਡਸ, ਇਹ ਵੀ ਚੱਲਿਆ। ਮਹਾਭਾਰਤ ਵਿੱਚ ਇਹਦਾ ਸਾਨੂੰ ਪ੍ਰਮਾਣ ਮਿਲਦਾ ਹੈ। ਤੇ ਹੁਣ ਤੁਸੀਂ ਕਹੋਗੇ, ਸਰ, ਅੱਜ ਤੇ ਟਾਈਮ ਨਹੀਂ ਹੁੰਦਾ। ਬਿਲਕੁਲ ਹੁੰਦਾ। ਦੇਹਰਾਦੂਨ ਤੋਂ ਉੱਪਰ ਜਿੰਨਾ ਏਰੀਆ ਹੈ, ਟ੍ਰਾਈਬਲ ਏਰੀਆ ਉੱਤਰਾਖੰਡ ਦਾ, ਉੱਥੇ ਅੱਜ ਵੀ ਇਹ ਪ੍ਰਥਾ ਫੋਲੋ ਕੀਤੀ ਜਾਂਦੀ ਹੈ। ਸਿਰਮੌਰ ਦਾ ਏਰੀਆ, ਹਿਮਾਚਲ ਟ੍ਰਾਈਬਲ ਏਰੀਆ, ਉੱਥੇ ਅੱਜ ਵੀ ਜਿਹੜੀ ਗਦੀਸ ਟ੍ਰਾਈਬ ਨੇ, ਉਹ ਅੱਜ ਵੀ ਇਹ ਪ੍ਰਥਾ ਫੋਲੋ ਕਰਦੇ ਨੇ। ਉਸ ਤੋਂ ਬਾਅਦ ਮੋਨੋਗੈਮੀ ਹੁੰਦੀ ਹੈ, ਜਦ ਤੱਕ ਜਿੰਦਾ ਹੋ ਇੱਕ ਹਸਬੈਂਡ ਇੱਕ ਵਾਈਫ, ਮਲਟੀਪਲ ਨਹੀਂ। ਉਸ ਤੋਂ ਬਾਅਦ ਜਾ ਕੇ ਇਹ ਪ੍ਰਥਾ ਆਈ। ਪਿਆਰਿਓ, ਐਂਸ਼ੀਅੰਟ ਮਿਡੀਵਲ ਵਿੱਚ ਇਹ ਸਭ ਚੀਜ਼ਾਂ ਚੱਲਦੀ ਆ ਰਹੀਆਂ, ਪਰ ਇਹ ਸਾਰੀਆਂ ਚੀਜ਼ਾਂ ਨਾ ਕਿਸੇ ਲਾਅ ਦੇ ਅੰਡਰ ਨਹੀਂ ਲਿਖੀਆਂ ਸੀ। ਤੁਸੀਂ ਚਾਹੇ ਮਲਟੀਪਲ ਵਿਆਹ ਕਰਾ ਲਓ, ਕੋਈ ਰੋਕਣ ਵਾਲਾ ਨਹੀਂ ਸੀਗਾ। ਬ੍ਰਿਟਿਸ਼ਰਸ ਨੂੰ ਬਹੁਤ ਦਿੱਕਤ ਹੋਈ। ਬ੍ਰਿਟਿਸ਼ਰਸ ਕਹਿੰਦੇ, ਯਾਰ, ਇਦਾਂ ਦੇ ਕੋਈ ਵੀ ਕੇਸ ਪਾਈ ਜਾਊਗਾ, ਕਿੰਨੇ ਕੇਸਿਸ ਆਪਾਂ ਡੀਲ ਕਰਾਂਗੇ, ਕਿੰਨੇ ਕੇਸਿਸ ਆਪਾਂ ਡੀਲ ਕਰਾਂਗੇ? ਫਿਰ ਪਤਾ ਕੀ ਹੋਇਆ? ਜਦੋਂ ਗੱਲ ਹੋਈ ਨਾ ਕਿੰਨੇ ਕੇਸਿਸ ਆਪਾਂ ਡੀਲ ਕਰਾਂਗੇ, ਬ੍ਰਿਟਿਸ਼ਰਸ ਨੇ ਕਿਹਾ ਆਪਾਂ ਨਾ ਲਾਜ਼ ਨੂੰ ਕੋਡੀਫਾਈ ਜਾਂ ਫਿਰ ਲਿਖਤੀ ਵਿੱਚ ਲਿਖਣਾ ਸ਼ੁਰੂ ਕਰਦੇ ਹਾਂ ਕਿ ਜਿਹੜੇ ਹਿੰਦੂਜ਼ ਨੇ ਉਹ ਕਿੱਦਾਂ ਵਿਆਹ ਕਰਾਣਗੇ ਜੀ, ਕਿੱਦਾਂ ਉਹਨਾਂ ਦਾ ਵਿਆਹ ਵੈਲਿਡ ਮੰਨਿਆ ਜਾਏਗਾ, ਕਿੱਦਾਂ ਉਹ ਡਿਵੋਰਸ ਲੈ ਸਕਦੇ ਆ, ਡਿਵੋਰਸ ਲੈ ਵੀ ਸਕਦੇ ਆ ਕਿ ਨਹੀਂ, ਉਹ ਇੱਕ ਜਿਹੜਾ ਬੰਦਾ ਹੈ ਕਿੰਨੀ ਬੀਵੀਆਂ ਰੱਖ ਸਕਦਾ। ਇਹੋ ਜਿਹੇ ਸਾਰੇ ਸਵਾਲ ਬ੍ਰਿਟਿਸ਼ਰਸ ਨੇ ਲਿਖਣੇ, ਇੱਕ ਲਾਅ ਦੀ ਤਰ੍ਹਾਂ ਕੋਡੀਫਾਈ ਕਰਨੇ ਸ਼ੁਰੂ ਕੀਤੇ। ਤੁਸੀਂ ਦੇਖ ਰਹੇ ਹੋ, ਪਹਿਲਾਂ ਕੋਈ ਲਾਅ ਨਹੀਂ ਸੀ, ਬ੍ਰਿਟਿਸ਼ਰਸ ਨੇ ਸ਼ੁਰੂ ਕੀਤਾ। ਈਸ਼ਵਰ ਚੰਦਰ ਵਿਦਿਆਸਾਗਰ ਨੂੰ ਯਾਦ ਕਰੋ, ਵਿਡੋ ਰੀਮੈਰਿਜ ਐਕਟ ਉਹਨੇ ਪਾਸ ਕਰਵਾਇਆ।
ਕਿ ਜਿਹਦਾ ਪਤੀ ਨਹੀਂ ਹੈ, ਉਹਨੂੰ ਦੁਬਾਰਾ ਵਿਆਹ ਕਰਨ ਦੀ ਇਜਾਜ਼ਤ ਹੋਵੇ। ਕੀ ਤੁਸੀਂ ਮੰਨਦੇ ਹੋ ਕਿ ਇਜਾਜ਼ਤ ਹੋਣੀ ਚਾਹੀਦੀ ਹੈ ਦੁਬਾਰਾ ਵਿਆਹ ਕਰਾਉਣ ਦੀ? ਦੱਸੋ ਕਮੈਂਟਸ ਵਿੱਚ। ਅੱਗੇ ਦੇਖੋ, ਨਾਓ ਹੁਣ ਆਪਾਂ ਗੱਲ ਕਰਾਂਗੇ the current institution of marriage which is governed by the laws. ਪਹਿਲਾਂ ਕੋਈ ਵੀ ਲਾਜ਼ ਨਹੀਂ ਸੀ, ਬ੍ਰਿਟਿਸ਼ਰਸ ਨੇ ਲਾਅ ਬਣਾਏ, ਉਹ ਆਜ਼ਾਦੀ ਤੱਕ ਖਤਮ। ਸਾਡੀ ਮਰਜ਼ੀ ਸੀ ਉਹਨਾਂ ਨੂੰ ਅਪਣਾਉਣਾ ਹੈ ਜਾਂ ਫਿਰ ਨਹੀਂ ਅਪਣਾਉਣਾ। ਪਰ ਆਪਾਂ ਕੀ ਕੀਤਾ? ਆਪਾਂ ਲਾਜ਼ ਬਣਾਏ। ਜਿਹੜਾ ਕਰੰਟ ਮੈਰਿਜ ਦਾ ਇੰਸਟੀਟਿਊਸ਼ਨ ਹੈ ਪਿਆਰਿਓ, ਜੋ ਮੈਂ ਤੁਹਾਨੂੰ ਸ਼ੁਰੂ ਚ ਕਿਹਾ ਸੀ, ਜੇ ਤੁਸੀਂ ਵਿਆਹ ਕਰਾਉਣਾ ਹੈ, ਹੱਲੇ ਹਾਲ ਫਿਲਹਾਲ 'ਚ ਵਿਆਹ ਕਰਾਉਣਾ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਨਾ, ਤੁਹਾਨੂੰ ਇਹ ਸਾਰੇ ਲਾਜ਼ ਬਾਰੇ ਥੋੜਾ ਥੋੜਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਇਹ ਲਾਜ਼ ਤੁਹਾਡੀ ਜ਼ਿੰਦਗੀ ਬਣਾ ਵੀ ਸਕਦੇ ਨੇ ਤੇ ਤੋੜ ਵੀ ਸਕਦੇ ਨੇ ਆਉਣ ਵਾਲੀ ਜ਼ਿੰਦਗੀ, ਕਿਉਂਕਿ ਪਿਆਰਿਓ, ਜਿੱਦਾਂ atul subhash ਨਾਲ ਹੋਇਆ ਹੈ ਨਾ, ਉਹਨੇ ਸੁਸਾਈਡ ਕੀਤਾ ਹੈ, ਉਹ ਇੱਕ ਬਹੁਤ ਵੱਡਾ ਟਰਾਮਾ ਹੈ। ਹਰ ਕੋਈ ਬੰਦਾ ਉਹ ਨਹੀਂ ਸਹਿ ਸਕਦਾ, ਤਾਂ ਹੀ ਉਹਨਾਂ ਨੇ ਸੁਸਾਈਡ ਵਰਗਾ ਰਸਤਾ ਅਪਣਾਇਆ। ਠੀਕ ਹੈ ਜੀ, ਆਜੋ ਅੱਗੇ। ਨਾਓ ਕਿਹੜੇ ਕਿਹੜੇ ਲਾਜ਼ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਵਿਆਹ ਕਰਾਉਣ ਤੋਂ ਪਹਿਲਾਂ? ਠੀਕ ਹੈ ਜੀ, ਐਵੇਂ ਨਾ ਵਿਆਹ ਕਰਾਇਓ। ਠੀਕ ਹੈ ਜੀ, ਉਸ ਤੋਂ ਪਹਿਲਾਂ ਜਾਣ ਲਿਓ, ਪਛਾਣ ਲਿਓ ਕਿ ਤੁਸੀਂ ਕਿਸ ਚੀਜ਼ 'ਚ ਪੈ ਰਹੇ ਹੋ। ਠੀਕ ਹੈ ਜੀ, ਤੁਸੀਂ ਕਿਸ ਚੀਜ਼ 'ਚ ਪੈ ਰਹੇ ਹੋ, ਇੱਕ ਵਾਰ ਜਾਣ ਲਿਓ, ਪਛਾਣ ਲਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Hindu Marriage Act. Hindu Marriage Act ਪਹਿਲੀ ਗੱਲ ਤੇ ਕਿਸ ਤੇ ਐਪਲੀਕੇਬਲ ਹੈ? ਤੁਹਾਨੂੰ ਪਿਆਰਿਓ ਪਤਾ ਹੋਣਾ ਚਾਹੀਦਾ ਹੈ, ਜਿਹੜਾ ਹਿੰਦੂ ਹੈ ਨਾ, ਉਹਦੀ ਡੈਫੀਨੇਸ਼ਨ ਜਿਹੜੀ ਹੈ, ਉਹਦੇ ਵਿੱਚ ਸਿਰਫ ਹਿੰਦੂ ਨਹੀਂ ਆਉਂਦੇ। ਹਿੰਦੂ ਦੀ ਡੈਫੀਨੇਸ਼ਨ ਵਿੱਚ ਦੇਖੋ, ਬੁੱਧਿਸਟ, ਜੈਨ, ਸਿੱਖ ਇਹ ਵੀ ਆਉਂਦੇ ਨੇ, ਪਾਰਸੀ ਨਹੀਂ ਆਉਂਦੇ, ਜਿਊਜ਼ ਨਹੀਂ ਆਉਂਦੇ, ਮੁਸਲਿਮ ਨਹੀਂ ਆਉਂਦੇ ਤੇ ਕ੍ਰਿਸਚੀਅਨ ਨਹੀਂ ਆਉਂਦੇ। ਪਰ ਜਿਹੜੇ ਬਾਕੀ ਮੈਂ ਧਰਮ ਉੱਪਰ ਲਿਖਿਆ ਨਾ, ਉਹ ਸਾਰੇ ਹਿੰਦੂ ਵਿੱਚ ਹੀ ਗਿਣੇ ਜਾਣਗੇ। They all are Hindus. ਅੱਗੇ ਦੇਖੋ, ਹੋਰ ਕੀ ਲਿਖਿਆ ਹੈ ਹਿੰਦੂ ਮੈਰਿਜ ਐਕਟ ਦੇ ਵਿੱਚ? ਉਹਨਾਂ ਨੇ ਕਿਹਾ ਹੈ ਬਾਈਗੈਮੀ ਨਹੀਂ ਹੋਣੀ ਚਾਹੀਦੀ, ਯਾਨੀ ਕਿ ਤੁਸੀਂ ਜ਼ਿਆਦਾ ਵਾਈਫਸ ਨਹੀਂ ਰੱਖ ਸਕਦੇ, ਇੱਕ ਟਾਈਮ ਤੇ ਇੱਕੋ ਹੀ ਵਾਈਫ ਹੋਏਗੀ ਜੀ। ਹੁਣ ਉਹ ਰਾਜੇ ਮਹਾਰਾਜਿਆਂ ਵਾਲਾ ਦੌਰ ਚਲੇ ਗਿਆ ਪਿਆਰਿਓ, ਹੁਣ ਉਹ ਰਾਜੇ ਮਹਾਰਾਜਿਆਂ ਵਾਲਾ ਦੌਰ ਨਹੀਂ ਵਾਪਸ ਆਣਾ, ਬਸ ਹੋ ਗਿਆ। Only one wife, one husband, made for each other. ਅੱਗੇ ਆ ਜਾਓ। ਏਜ ਕਿੰਨੀ ਹੈ? ਕੀ ਉਹ ਬਾਲਿਕਾ ਵਧੂ ਕਰਦੀ ਹੈ? ਨਾ ਜੀ ਨਾ। ਮੁੰਡਾ 21 ਸਾਲ ਤੋਂ ਉੱਪਰ, ਕੁੜੀ 18 ਸਾਲ ਤੋਂ ਉੱਪਰ, ਨਹੀਂ ਤੇ ਫਿਰ ਮੈਰਿਜ ਨਹੀਂ ਮੰਨੀ ਜਾਏਗੀ, ਮੈਰਿਜ is ਵੋਇਡੇਬਲ। ਉਹ ਬਾਅਦ ਚ ਗੱਲ ਕਰਾਂਗੇ ਕੀ ਹੁੰਦਾ।
ਇਹਦੇ ਵਿੱਚ ਨਾ ਹਿੰਦੂ ਮੈਰਿਜ ਐਕਟ ਦੇ ਵਿੱਚ ਸ਼ਡਿਊਲ ਟ੍ਰਾਈਬਸ ਨਹੀਂ ਆਉਂਦੀ। ਤੇ ਪਿਆਰਿਓ, ਜੇ ਤੁਸੀਂ ਮੇਰੀ ਆਹ ਵੀਡੀਓ ਸੁਣ ਰਹੇ ਹੋ, ਜੇ ਕੋਈ ਵੀ ਆਊਟਸਾਈਡ ਆਫ ਪੰਜਾਬ ਵੀ ਦੇਖ ਰਿਹਾ ਸ਼ਡਿਊਲ ਟ੍ਰਾਈਬ ਹੈ, ਉਹਨੂੰ ਵੀ ਪਲੀਜ਼ ਪਤਾ ਹੋਣਾ ਚਾਹੀਦਾ ਕਿ you are not covered under the Hindu Marriage Act, you are not covered under that. ਬਾਕੀ ਸਾਰਿਆਂ ਵਾਸਤੇ ਲਾਗੂ ਹੈ, ਚਾਹੇ ਸ਼ਡਿਊਲ ਕਾਸਟ ਨੇ, ਚਾਹੇ OBC ਨੇ, ਸਾਰਿਆਂ ਦਾ ਵਿਆਹ ਇਸ ਐਕਟ ਦੇ ਅੰਡਰ ਹੀ ਹੋਣਾ। ਯਾਦ ਰੱਖਿਓ ਜੇ ਤੁਸੀਂ ਆਪਣੇ ਰਿਲੀਜਨ 'ਚ ਵਿਆਹ ਕਰਾ ਰਹੇ ਹੋ। ਹੁਣ ਦੇਖੋ, ਵੈਲਿਡ ਮੈਰਿਜ ਕੀ ਹੈ, ਤੁਹਾਨੂੰ ਲਾਅ ਦੱਸੇਗਾ। What is a valid marriage? ਸਭ ਤੋਂ ਪਹਿਲੀ ਗੱਲ, both the party shall be a Hindu. ਮੈਂ ਕੀ ਕਿਹਾ? ਜੇ ਤੁਸੀਂ ਆਪਣੇ ਰਿਲੀਜਨ ਦੇ ਅੰਦਰ ਵਿਆਹ ਕਰਵਾਉਣਾ ਹੈ, ਜੇ ਤੁਸੀਂ ਆਪਣੇ ਰਿਲੀਜਨ ਤੋਂ ਬਾਹਰ ਵਿਆਹ ਕਰਾਉਣਾ, ਫਿਰ ਲਾਅ ਅਲੱਗ ਹੈ। ਜੇ ਤੁਸੀਂ ਰਿਲੀਜਨ ਦੇ ਅੰਦਰ ਵਿਆਹ ਕਰਵਾਓਗੇ ਨਾ, then Hindu marriage act ਪਿਆਰਿਓ, ਹਿੰਦੂ ਮੈਰਿਜ ਐਕਟ। ਅੱਗੇ ਆ ਜਾਓ, Customary ceremony and rituals follow ਹੋਣੇ ਚਾਹੀਦੇ ਨੇ। ਚਲੋ ਹੁਣ ਤੁਹਾਡਾ ਕਿਸੇ ਦਾ ਦਿਲ ਕੀਤਾ ਵੀ ਘਰ ਦੇ ਨਹੀਂ ਮੰਨ ਰਹੇ, ਘਰ ਦੇ ਜਿਹੜੇ ਆ ਨਾ ਬਹੁਤ ਅੜਚਣਾ ਪਾ ਰਹੇ ਨੇ ਜੀ, ਫਿਰ ਪਤਾ ਕੀ ਹੋਏਗਾ? ਤੁਸੀਂ ਕਹੋਗੇ ਯਾਰ ਕੋਰਟ ਮੈਰਿਜ ਕਰਵਾ ਲਈਏ। Court marriage Hindu Marriage Act ਦੇ ਅੰਡਰ ਨਹੀਂ ਹੁੰਦੀ, ਕਿਉਂਕਿ ਕੋਰਟ ਮੈਰਿਜ ਦੇ ਵਿੱਚ ਤੁਸੀਂ ਸੱਤ ਫੇਰੇ ਸ਼ਾਇਦ ਨਾ ਲਾਓ, ਤੁਸੀਂ ਉਹ ਪ੍ਰਥਾ, ਉਹ ਰਿਚੁਅਲਸ ਨਾ ਮੰਨੋ। ਹਿੰਦੂ ਮੈਰਿਜ ਐਕਟ ਦੀ ਸਭ ਤੋਂ ਵੱਡੀ ਜਿਹੜੀ ਇੱਕ ਡਿਮਾਂਡ ਹੈ, ਉਹ ਇਹੀ ਹੈ ਕਿ ਇਹ ਸਾਰੀਆਂ ਚੀਜ਼ਾਂ ਕਵਰ ਹੋਣ। ਅੱਗੇ ਦੇਖੋ ਹੋਰ ਕੀ ਡਿਮਾਂਡ ਹੈ ਜੀ, ਮੋਨੋਗੈਮੀ, ਯਾਨੀ ਕਿ both spouse, neither party spouse living at the time of marriage. ਇੱਕ ਗੱਲ ਸਮਝੋ, ਜੇ ਕਿਸੇ ਦੀ ਆਲਰੇਡੀ ਇੱਕ ਵਾਈਫ ਜਾਂ ਆਲਰੇਡੀ ਇੱਕ ਹਸਬੈਂਡ ਹੈ, ਕੀ ਉਹ ਵਿਆਹ ਕਰਾ ਸਕਦਾ ਦੁਬਾਰਾ? ਪਹਿਲੀ ਗੱਲ ਇਹ ਛੱਡੋ ਕਰਾ ਸਕਦਾ ਹੈ ਕਿ ਨਹੀਂ, ਇਹ ਦੱਸੋ ਕਿ ਕਰਾਉਣਾ ਚਾਹੀਦਾ? ਇਹਨੂੰ ਮਨਾ ਕਰ ਰਿਹਾ, ਨਹੀਂ ਕਰਾ ਸਕਦਾ। ਫਿਰ ਉਹ ਬਾਈ ਦਿਮਾਗ ਤੋਂ ਹਲਕੇ ਨਹੀਂ ਹੋਣੇ ਚਾਹੀਦੇ, ਸਿੰਪਲ ਜੀ ਗੱਲ ਹੈ। ਦਿਮਾਗ ਸੈੱਟ ਹੋਣਾ ਚਾਹੀਦਾ, ਦਿਮਾਗ ਖਰਾਬ ਨਹੀਂ ਹੋਣਾ ਚਾਹੀਦਾ। Sound mind, what do you mean by sound mind? ਤੁਸੀਂ ਜਿਹਨੂੰ ਆਪਾਂ ਕਹਿੰਦੇ ਆ ਨਾ ਪਾਗਲ ਨਹੀਂ ਹੋਣੇ ਚਾਹੀਦੇ। ਤੇ ਆਖਰੀ ਵਿੱਚ ਕੀ ਲਿਖਿਆ? Consent, which is very important. ਰਜ਼ਾਮੰਦੀ ਨਾਲ ਹੋਣਾ ਚਾਹੀਦਾ ਹੈ। 18 ਤੋਂ ਉੱਪਰ ਐਡਲਟ ਹੈ ਜੀ ਸਾਰੇ, ਤੇ ਰਜ਼ਾਮੰਦੀ ਨਾਲ ਵਿਆਹ ਹੋਣਾ ਚਾਹੀਦਾ। ਠੀਕ ਹੈ ਜੀ, ਆ ਜਾਓ। ਹੁਣ ਗੱਲ ਆਂਦੀ ਹੈ ਪਿਆਰਿਓ atul subhash ਦਾ ਐਕਚੁਅਲ ਕੇਸ ਜਿਹੜਾ ਹੈ, that is grounds for divorce. ਇਹ ਜ਼ਰੂਰ ਦੇਖਿਓ, ਗਰਾਊਂਡਸ ਫॉर ਡਾਈਵੋਰਸ। ਪਿਆਰਿਓ, ਕਿਸ ਬਿਨਾ ਤੇ ਡਾਈਵੋਰਸ ਹੋ ਸਕਦਾ ਹੈ? ਹਿੰਦੂ ਮੈਰਿਜ ਐਕਟ ਦੇ ਅੰਡਰ ਇਹ ਚੀਜ਼ਾਂ ਮੈਂਸ਼ਨਡ ਹੈ ਕਿ ਕਿਸ ਚੀਜ਼ ਕਰਕੇ ਤਲਾਕ ਦੀ ਨੌਬਤ ਆ ਸਕਦੀ ਹੈ, ਕਿਸ ਚੀਜ਼ ਕਰਕੇ ਤਲਾਕ ਦਿੱਤਾ ਜਾ ਸਕਦਾ ਹੈ। ਫਸਟ is ਐਡਲਟਰੀ, ਯਾਨੀ ਕਿ ਚੀਟਿੰਗ ਕਰਨਾ, ਬਾਹਰ ਅਫੇਅਰ ਕਰਨਾ।
ਇੱਥੇ ਇੱਕ ਮੈਂ ਕੋਟ ਲਗਾਇਆ ਤੁਹਾਡੇ ਵਾਸਤੇ, ਬਹੁਤ ਅੱਛਾ ਮੈਨੂੰ ਲੱਗਿਆ ਜਦੋਂ ਮੈਂ ਪੜ੍ਹਿਆ। ਤੇ ਕੀ ਲਿਖਿਆ ਇੱਥੇ? ਇੱਥੇ ਆਪਾਂ ਅਕਸਰ ਸੁਣਦੇ ਹਾਂ that behind every successful man is a woman. ਬਿਲਕੁਲ ਠੀਕ ਗੱਲ ਹੈ, ਬਟ ਇਹਦੇ ਨਾਲ ਨਾ ਇੱਕ ਹੋਰ ਚੀਜ਼ ਹੈ that behind every unsuccessful man is some other woman. Successful man ਜਦੋਂ ਹੁੰਦਾ ਨਾ, ਤੇ ਉਹਦੀ ਵੂਮਨ, ਉਹਦੀ ਵਾਈਫ ਉਹਦੇ ਨਾਲ ਹੁੰਦੀ ਹੈ, ਪਰ ਅਨਸਕਸੈਸਫੁਲ ਮੈਨ ਤਾਂ ਬਣਦਾ ਜਦੋਂ ਉਹ ਬਾਹਰ ਜਾ ਕੇ ਕੁਝ ਇਹੋ ਜਿਹੀਆਂ ਹਰਕਤਾਂ ਕਰਦਾ, ਐਡਲਟਰੀ, ਤੇ ਉਹਦੀ ਸਜ਼ਾ ਕੀ ਹੈ? Divorce. It's a ground for divorce. ਜੇ ਇਦਾਂ ਕੋਈ ਵੀ ਪਾਰਟਨਰ ਕਰ ਰਿਹਾ ਹੈ ਤੇ ਪਿਆਰਿਓ, ਉਹਨੂੰ ਡਾਈਵੋਰਸ ਦਿੱਤਾ ਜਾ ਸਕਦਾ ਹੈ। ਨੋਟ ਕਰ ਲਿਓ, ਕਦੀ ਵੀ ਇਦਾਂ ਕੁਝ ਗਲਤ ਹੁੰਦਾ ਹੈ ਨਾ, ਤੁਸੀਂ ਕਹਿ ਸਕਦੇ ਹੋ ਕਿ ਬਾਈ, I can file for divorce. ਅੱਗੇ ਆ ਜਾਓ, ਕਰੂਐਲਟੀ। ਇਸ ਪ੍ਰੋਵੀਜ਼ਨ ਨੇ ਜਾਨ ਲਿੱਤੀ atul subhash ਦੀ। What is cruelty? ਕੀ ਹੁੰਦੀ ਹੈ ਕਰੂਐਲਟੀ? ਦੇਖੋ, ਪੰਜਾਬੀ ਅਨੁਵਾਦ ਦੇਖੋ, ਬੇਰਹਿਮੀ, ਬੇਰਹਿਮੀ। ਪਰ ਗੱਲ ਹੈ ਬਈ ਕਿੱਦਾਂ ਦੀ ਬੇਰਹਿਮੀ? ਦੋ ਤਰ੍ਹਾਂ ਦੀ ਬੇਰਹਿਮੀ ਦੱਸੀ ਗਈ ਹੈ ਪਿਆਰਿਓ, ਦੋ ਤਰ੍ਹਾਂ ਦੀ, physical and mental. Physical cruelty ਵੀ ਹੋ ਸਕਦੀ ਹੈ, ਮੈਂਟਲ ਕਰੂਐਲਟੀ ਵੀ ਹੋ ਸਕਦੀ ਹੈ। ਕਿੱਦਾਂ? ਫਿਜ਼ੀਕਲ ਕਰੂਐਲਟੀ ਕੀ ਹੋਏਗੀ? ਦੇਖੋ ਜੀ, ਜਿਸ ਤਰ੍ਹਾਂ ਕੁੱਟਮਾਰ ਕਰਨਾ, ਡੋਮੈਸਟਿਕ ਵਾਇਲੈਂਸ ਕਰਨਾ, ਉਹ ਵੀ ਕਰੂਐਲਟੀ ਦੇ ਵਿੱਚ ਆਉਂਦਾ ਹੈ। ਤੁਸੀਂ ਗਲੋਂ ਫੜ ਕੇ ਮਾਰ ਰਹੇ ਹੋ, ਤੁਸੀਂ ਘੜੀਸ ਰਹੇ ਹੋ, ਤੁਸੀਂ ਕੁਝ ਵੀ ਇਦਾਂ ਦਾ ਕਰ ਰਹੇ ਹੋ, that is physical cruelty. ਉਸ ਤੋਂ ਬਾਅਦ ਆ ਜਾਓ ਅੱਗੇ, ਮੈਂਟਲ ਕਰੂਐਲਟੀ। ਇਹ ਬਹੁਤ ਇੰਟਰਸਟਿੰਗ ਹੈ। ਮੈਂਟਲ ਕਰੂਐਲਟੀ ਦੀ ਡੈਫੀਨੇਸ਼ਨ ਸੁਣ ਕੇ ਨਾ ਤੁਸੀਂ ਹੈਰਾਨ ਰਹਿ ਜਾਓਗੇ that under the law ਜੇ ਤੁਸੀਂ ਆਪਣੀ ਵਾਈਫ ਨੂੰ ਪੁੱਠਾ ਨਾਂ ਲੈ ਕੇ ਵੀ ਬੁਲਾਤਾ ਨਾ, ਤਾਂ ਵੀ ਉਹ ਮੈਂਟਲ ਕਰੂਐਲਿਟੀ ਹੈ। ਤੇ ਇਦਾਂ ਨਹੀਂ ਕਿ ਵਾਈਫ ਦਾ ਨਾਂ ਹੈ ਰਾਜਵਿੰਦਰ ਕੌਰ ਤੇ ਰੱਜੋ ਰੱਜੋ ਕਹੀ ਚੱਲੋ, ਨਾ ਜੀ ਨਾ, ਉਹ ਵੀ ਗਰਾਊਂਡ ਫॉर ਡਿਵੋਰਸ ਬਣ ਸਕਦਾ ਕੱਲ ਨੂੰ। ਕੱਲ ਨੂੰ ਉਹ ਕਹਿ ਸਕਦੀ ਹੈ ਕਿ ਦੇਖੋ ਜੀ, ਇਹ ਤੇ ਮੈਨੂੰ ਗਲਤ ਨਾਂ ਨਾਲ ਬੁਲਾਉਂਦਾ ਸੀਗਾ ਜੀ, ਮੇਰੀ ਤੇ ਮੈਂਟਲ ਹਾਲਤ ਖਰਾਬ ਹੋ ਗਈ, ਮੇਰੀ ਤੇ ਮੈਂਟਲ ਕਰੂਐਲਟੀ ਹੋ ਗਈ, this is a ground for divorce. ਠੀਕ ਹੈ ਜੀ। ਅੱਗੇ ਸਵਾਲ ਕੀ ਆਉਂਦਾ? ਜਦੋਂ atul subhash ਦਾ ਕੇਸ ਹੋਇਆ, ਸਭ ਤੋਂ ਪਹਿਲਾ ਸਵਾਲ ਮੇਰੇ ਜ਼ਿਹਨ 'ਚ ਇਹ ਆਇਆ, ਤੁਹਾਡੇ ਵੀ ਇਹੀ ਆਣਾ ਚਾਹੀਦਾ ਹੈ, ਕਿ ਕਰੂਐਲਟੀ ਸਿਰਫ ਹਸਬੈਂਡ ਕਰ ਸਕਦਾ? ਕੀ ਵਾਈਫ ਨਹੀਂ ਕਰੂਐਲਟੀ ਕਰ ਸਕਦੀ? ਸਵਾਲ ਹੈ, ਹਸਬੈਂਡ ਤੇ ਜ਼ਿਆਦਾ ਕਰੂਐਲਟੀ ਹੋ ਰਹੀ ਹੈ ਪਿਆਰਿਓ। This is the data in front of you. ਮੇਰੀ ਗੱਲ ਤੇ ਨਹੀਂ ਯਕੀਨ ਹੁੰਦਾ, ਨਾ ਕਰੋ। atul subhash ਦੇ ਕੇਸ ਤੋਂ ਵੀ ਨਹੀਂ ਅੱਖਾਂ ਖੁੱਲਦੀਆਂ, ਕੋਈ ਗੱਲ ਨਹੀਂ, ਡੇਟਾ ਤੁਹਾਡੇ ਸਾਹਮਣੇ ਹੈ। 2019 ਦੇ ਵਿੱਚ ਇੱਕ ਸਟੱਡੀ ਹੋਈ ਜਿਹਨੇ ਕੀ ਦੱਸਿਆ? 100 ਵਿੱਚੋਂ ਅਰਾਊਂਡ 52 ਬੰਦੇ ਡੋਮੈਸਟਿਕ ਵਾਇਲੈਂਸ ਜਿਹੜੇ ਹੈ ਉਹ ਝੇਲਦੇ ਨੇ, ਜੈਂਡਰ ਬੇਸਡ ਵਾਇਲੈਂਸ।
ਤੇ ਉਹਨੇ ਬੰਦਿਆਂ ਦੀ ਜਿਹੜੀ ਆਊਟ ਆਫ 1000 ਮੇਲਸ 50%, ਜਾਣੀ ਕਿ 1000 ਚੋਂ ਲਗਭਗ 5100 5200 ਬੰਦਾ ਆਪਣੀ ਵਾਈਫ ਦੇ ਹੱਥੋਂ ਇੰਟੀਮੀਡੇਟ ਹੁੰਦਾ ਹੈ, ਵਾਇਲੈਂਸ ਦਾ ਸ਼ਿਕਾਰ ਹੁੰਦਾ ਹੈ। ਕਰੂਐਲਟੀ ਕੀ ਸਿਰਫ ਕੁੜੀਆਂ ਹੀ ਕਰ ਸਕਦੀਆਂ? ਮੈਂ ਮੰਨਦਾ ਇੱਥੇ ਦੈਟ ਜਿਹੜੇ ਵੀ ਲਾਜ਼ ਮੈਂ ਅੱਗੇ ਤੁਹਾਨੂੰ ਪੜਾਉਂਗਾ, ਉਹ ਸਟ੍ਰਿਕਟ ਇਸ ਲਈ ਕੀਤੇ ਗਏ ਸੀ because girls ਨੂੰ ਪ੍ਰੋਟੈਕਸ਼ਨ ਦੇਣੀ ਸੀ ਇਨੀਸ਼ੀਅਲੀ। ਪਰ ਪਿਆਰਿਓ, ਇਹ ਡੇਟਾ ਸੁਜੈਸਟ ਕਰ ਰਿਹਾ ਹੈ that now the time has come to reform the laws। ਸਮਝੋ ਧਿਆਨ ਨਾਲ, now the time has come to reform the laws। ਅਤਿਆਚਾਰ ਸਿਰਫ ਲੜਕੀਆਂ ਨਾਲ ਨਹੀਂ, ਕੁੜੀਆਂ ਨਾਲ ਨਹੀਂ ਹੋ ਰਿਹਾ, ਦੇਖੋ ਮਰਦਾਂ ਨਾਲ ਵੀ ਅਤਿਆਚਾਰ ਹੋ ਰਿਹਾ। atul subhash ਤੋਂ ਵੱਡਾ ਅਤਿਆਚਾਰ ਕੀ ਹੈ ਪਿਆਰਿਓ? ਹੁਣ ਕੀ ਜਿਹੜੇ ਸਾਡੇ ਲਾਜ਼ ਹੈ, ਉਹ ਸਿਰਫ ਵੂਮਨ ਦੀ ਫੇਵਰ ਕਰਦੇ ਨੇ? ਆਓ ਪੜ੍ਹੀਏ। ਪਹਿਲਾ ਲਾਅ ਤੁਹਾਡੇ ਸਾਹਮਣੇ ਹੈ, ਜਿਹਨੂੰ ਸ਼ਾਰਟ ਫਾਰਮ 'ਚ ਆਪਾਂ ਕਹਿ ਦਿੰਦੇ ਆ ਦਾ ਡੋਮੈਸਟਿਕ ਵਾਇਲੈਂਸ ਐਕਟ। ਸਭ ਤੋਂ ਖਤਰਨਾਕ ਲਾਅ, ਸਭ ਤੋਂ ਖਤਰਨਾਕ ਲਾਅ। ਜੇ ਤੁਸੀਂ ਵਿਆਹ ਕਰਾਣਾ ਹੈ ਨਾ, ਇਹਨੂੰ ਸਾਰਾ ਪੜ੍ਹ ਕੇ ਜਾਇਓ, ਡੋਮੈਸਟਿਕ ਵਾਇਲੈਂਸ। ਸਭ ਤੋਂ ਪਹਿਲੀ ਪ੍ਰੋਵੀਜ਼ਨ ਪਤਾ ਕੀ ਲਿਖੀ ਹੈ ਸੈਕਸ਼ਨ 32 ਦੇ ਵਿੱਚ? ਕਹਿੰਦੇ ਜੇ ਡੋਮੈਸਟਿਕ ਵਾਇਲੈਂਸ ਦਾ ਚਾਰਜ ਲਗਾਉਣਾ ਹੈ ਕਿਸੇ ਨੇ ਵੀ, ਠੀਕ ਹੈ, ਦੇਖੋ ਕੀ ਲਿਖਿਆ ਹੈ, ਸੋਲ ਟੈਸਟੀਮਨੀ, ਯਾਨੀ ਕਿ ਸਿਰਫ ਉਸ ਬੰਦੇ ਦਾ ਕਹਿਣਾ ਕਿ ਮੇਰੇ ਤੇ ਡੋਮੈਸਟਿਕ ਵਾਇਲੈਂਸ ਕੀਤੀ ਗਈ ਹੈ, ਅੰਦਰ ਕਰ ਦੇਗਾ ਤੁਹਾਨੂੰ। ਨਾਰਮਲੀ ਆਪਾਂ ਕੀ ਕਹਿੰਦੇ ਆ ਕ੍ਰਿਮੀਨਲ ਲਾਜ਼ ਦੇ ਵਿੱਚ? ਇੱਕ ਨਾਰਮਲੀ ਕੀ ਮੈਕਸਿਮ ਹੈ? Innocent until proven guilty. ਤੁਸੀਂ ਪ੍ਰੂਫ ਤਾਂ ਨਹੀਂ ਹੋਏ ਨਾ ਗਿਲਟੀ? ਜੇ ਤੁਸੀਂ ਗਿਲਟੀ ਨਹੀਂ ਪ੍ਰੂਵ ਹੋਏ, that means you are innocent। ਜੇ ਗਿਲਟੀ ਪ੍ਰੂਵ ਹੋਏ ਤਾਂ ਬਾਅਦ ਦੇਖਾਂਗੇ। ਪਰ ਇਹਦੇ ਵਿੱਚ ਇਹ ਨਹੀਂ ਹੈ। ਦ ਸੋਲ ਟੈਸਟੀਮਨੀ ਮਤਲਬ ਮੀਅਰਲੀ ਬੋਲ ਦਿੱਤਾ ਜਾ ਕੇ ਤੇ ਬੋਲੇ ਗਿਆ ਕਿ ਠੀਕ ਹੈ ਜੀ, ਬੋਲ ਦਿੱਤਾ, ਉਹਨੇ ਸ਼ਿਕਾਇਤ ਕਰਤੀ ਡੋਮੈਸਟਿਕ ਵਾਇਲੈਂਸ, ਚੱਕੋ ਅੰਦਰ ਪਾਓ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਡੋਮੈਸਟਿਕ ਵਾਇਲੈਂਸ ਹੈ ਕੀ? ਆ ਦੇਖ ਲਓ, ਪੜ੍ਹ ਲਓ ਸਾਰਾ ਚਿੱਠਾ। ਐਗਜ਼ੈਕਟਲੀ ਮੈਂ ਡੋਮੈਸਟਿਕ ਵਾਇਲੈਂਸ ਐਕਟ ਤੁਹਾਡੇ ਸਾਹਮਣੇ ਰੱਖਤਾ, section 3। Everything amounts to domestic violence। ਇੰਨੀ ਵੱਡੀ ਡੈਫੀਨੇਸ਼ਨ ਹੈ ਡੋਮੈਸਟਿਕ ਵਾਇਲੈਂਸ ਦੀ, ਦੇਖ ਲਓ ਧਿਆਨ ਨਾਲ, ਆ ਦੇਖ ਲਓ। ਦੇਖੋ ਅੱਗੇ ਕੁਝ ਨਹੀਂ ਕਰਨਾ, ਸਿਰਫ ਇਹ ਚੀਜ਼ ਪੜ੍ਹ ਲਓ, ਆਪਣੇ ਆਪ ਦੰਗ ਰਹਿ ਜਾਓਗੇ। Insults, ridicule, humiliation, name calling and insult, ਇਹ ਡੋਮੈਸਟਿਕ ਵਾਇਲੈਂਸ ਹੈ।
ਯਾਨੀ ਕਿ ਜੇ ਮੈਂ ਮਜ਼ਾਕ ਵੀ ਕਰ ਰਿਹਾ, ਠੀਕ ਹੈ, ਜੇ ਬਾਈ ਚਾਂਸ ਮੈਂ ਮਜ਼ਾਕ ਮਜ਼ਾਕ 'ਚ ਕਹਿ ਦਿੱਤਾ ਕਿ ਬਈ ਤੁਸੀਂ ਪ੍ਰਾਹੁਣੇ ਦੀ ਇੱਜ਼ਤ ਨਹੀਂ ਕੀਤੀ, ਕਿ ਤੁਸੀਂ ਪ੍ਰਾਹੁਣੇ ਨੂੰ ਪੁੱਛਿਆ ਨਹੀਂ, ਪੰਜਾਬ 'ਚ ਕਹਿ ਦਿੰਦੇ ਆ ਨਾ, ਤੇ ਉਹ ਹਿਊਮਿਲੇਸ਼ਨ ਕਾਊਂਟ ਹੋ ਸਕਦੀ ਹੈ ਪਿਆਰਿਓ। ਸੋਚੋ, Under section 3 of the Domestic Violence Act, humiliation ਛੋਟੀ ਗੱਲ ਹੈ, ਵੱਡੀ ਗੱਲ ਹੈ? ਦੱਸੋ ਕਮੈਂਟ ਕਰਕੇ। ਇੱਥੇ ਨਹੀਂ ਲੱਗਦਾ, ਹੋਰ ਅੱਗੇ ਆ ਜਾਓ। ਠੀਕ ਹੈ, ਲੋ ਆ ਜਾਓ, ਹਿੰਦੂ ਮੈਰਿਜ ਐਕਟ। ਹੁਣ ਸ਼ਬਦ ਆਂਦਾ ਆਪਣੇ ਕੋ ਐਲੀਮੋਨੀ। ਐਲੀਮੋਨੀ ਕੀ ਹੈ? ਸੈਕਸ਼ਨ 24-25 ਕਹਿ ਰਿਹਾ ਹੈ ਕਿ ਜਿਹੜਾ ਵੀ ਐਗਰੀਵਡ ਪਰਸਨ ਹੈ ਡਿਵੋਰਸ ਦੇ ਵਿੱਚੋਂ, ਜਿਹਦਾ ਨੁਕਸਾਨ ਹੋ ਰਿਹਾ ਹੈ, ਉਹਨੂੰ ਐਲੀਮਨੀ ਦੇਣੀ ਹੈ। ਤੇ ਐਲੀਮਨੀ ਪੁੱਛਿਆ ਜੀ ਹੁੰਦੀ ਕੀ ਹੈ? ਐਲੀਮਨੀ ਕਹਿੰਦੇ ਜੀ ਇੱਕ ਵਨ ਟਾਈਮ ਪੇਮੈਂਟ ਵੀ ਹੁੰਦੀ ਹੈ। ਕਹਿੰਦੇ ਜੀ ਜਿਹੜੀ ਪੇਮੈਂਟ ਹੈ ਨਾ, ਉਹ ਦੇਣੀ ਹੈ ਕਿਉਂਕਿ ਤੁਸੀਂ ਉਹਨੂੰ ਛੱਡ ਰਹੇ ਹੋ ਬੰਦੇ ਨੂੰ, ਉਹਦੇ ਗੁਜ਼ਾਰੇ ਵਾਸਤੇ। ਹੁਣ ਸਵਾਲ ਇਹ ਆਂਦਾ ਹੈ, atul subhash case ਦੇ ਵਿੱਚ ਵੀ ਦੇਖੋ 5 ਕਰੋੜ ਦੇ ਕਰੀਬ ਐਲੀਮਨੀ ਦੀ ਡਿਮਾਂਡ ਕੀਤੀ ਗਈ, 3 ਜਾਂ 5 ਕਰੋੜ ਦੇ ਕਰੀਬ। ਰਿਤਿਕ ਰੋਸ਼ਨ ਦਾ ਕੇਸ ਤੁਸੀਂ ਸੁਣਿਆ ਹੋਣਾ, 100-150 ਕਰੋੜ ਦੇ ਕਰੀਬ ਐਲੀਮਨੀ ਦੀ ਡਿਮਾਂਡ ਕੀਤੀ ਗਈ। ਵਾਈ? ਕੀ ਇਹਦੇ ਉੱਤੇ ਕੋਈ ਰੈਗੂਲੇਸ਼ਨ ਨਹੀਂ ਹੋਣੀ ਚਾਹੀਦੀ? ਇੰਨੀ ਐਲੀਮਨੀ ਕਿਸ ਤਰ੍ਹਾਂ ਮੰਗ ਸਕਦੇ ਹੋ? ਅੱਗੇ ਆ ਜਾਓ। ਠੀਕ ਹੈ, ਦੇਖੋ ਸੈਕਸ਼ਨ 85, ਸੈਕਸ਼ਨ 498A cruelty ਦੀ ਗੱਲ ਕਰ ਰਿਹਾ। ਇਹੀ ਸਭ ਤੋਂ ਵੱਡੀ ਵਿਵਾਦ ਦੀ ਜੜ ਆਹੀ ਸੀਗਾ ਸੈਕਸ਼ਨ 498A, ਜਿਹੜਾ ਹੁਣ ਨਵੇਂ ਜਿਹੜਾ ਲਾਅ ਆ ਗਿਆ BNS, ਉਹਦੇ ਵਿੱਚ ਸੈਕਸ਼ਨ 85 ਬਣ ਚੁੱਕਿਆ। ਕਹਿੰਦਾ ਕਿ ਇੱਕ ਜਿਹੜੀ ਕਰੂਐਲਟੀ ਹੈ ਨਾ, ਜਿਹੜਾ ਮੈਂ ਹੁਣੇ ਤੁਹਾਨੂੰ ਸਮਝਾਇਆ ਡੋਮੈਸਟਿਕ ਵਾਇਲੈਂਸ ਐਕਟ ਦੇ ਵਿੱਚ, ਇਹਦੇ ਅੰਡਰ ਵੀ ਸੇਮ ਚੀਜ਼ ਕਰੂਐਲਟੀ ਦਾ ਚਾਰਜ ਤੁਸੀਂ ਲਗਾ ਸਕਦੇ ਹੋ। ਹੁਣ ਤੁਹਾਨੂੰ ਪਤਾ IPC ਹੈ ਜਾਂ BNS ਹੈ, ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਜ਼ਿਆਦਾ ਰਿਗਰਸ ਹੈ। ਇੱਥੇ ਨਹੀਂ ਖਤਮ ਹੋਈ ਗੱਲ, ਆ ਜਾਓ। ਡਾਊਰੀ ਪ੍ਰੋਹਿਬਿਸ਼ਨ ਐਕਟ, ਇਹਦੇ ਵਿੱਚ ਜੇ ਹਸਬੈਂਡ ਦੇ ਉੱਤੇ ਡਾਊਰੀ ਦਾ ਇਲਜ਼ਾਮ ਲਗਾਇਆ ਜਾਂਦਾ ਹੈ, so under section 8A the burden of proof ਕਿਹਦੇ ਉੱਤੇ ਹੈ? ਹਸਬੈਂਡ ਦੇ ਉੱਤੇ। ਮਤਲਬ ਮੇਰੇ ਤੇ ਕਿਸ ਨੇ ਇਲਜ਼ਾਮ ਲਾਇਆ ਕਿ ਤੂੰ ਦਾਜ ਮੰਗਿਆ, ਮੇਰੇ ਤੇ ਕਿਸੇ ਨੇ ਇਲਜ਼ਾਮ ਲਾਇਆ ਕਿ ਤੂੰ ਦਾਜ ਮੰਗਿਆ, ਮੈਨੂੰ ਹੀ ਪ੍ਰੂਫ ਕਰਨਾ ਪੈਣਾ ਕਿ ਮੈਂ ਦਿੱਤਾ ਨਹੀਂ। ਕੋਰਟ ਇਹ ਨਹੀਂ ਕਹੇਗਾ ਕਿ ਜਿਹਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰੇ, ਨਾ ਜੀ ਨਾ। ਹੈ ਬਾਇਸਨੈਸ। ਅੱਗੇ ਆ ਜਾਓ, ਅਗੇਨ ਐਲੀਮਨੀ ਹੈ ਬਾਇਸਨੈਸ ਕਿ ਨਹੀਂ ਦੱਸੋ? ਹੈ ਬਾਇਸਨੈਸ। ਅੱਗੇ ਦੱਸੋ ਜੀ, What protection does the husband have? ਹੁਣ ਗੱਲ ਕਰਦੇ ਹਾਂ ਹਸਬੈਂਡ ਦੀ ਥੋੜੀ ਜੀ ਕਿ ਹਸਬੈਂਡ ਨੂੰ ਕੀ ਪ੍ਰੋਟੈਕਸ਼ਨ ਦਿੱਤੀ ਗਈ ਹੈ। ਪਿਆਰਿਓ, ਆਜੋ। ਸਭ ਤੋਂ ਇੰਪੋਰਟੈਂਟ ਕੇਸ ਹੈ ਆਪਣੇ ਕੋ ਪ੍ਰੀਤੀ ਗੁਪਤਾ versus the State of Jharkhand, 2010। ਇਸ ਕੇਸ ਵਿੱਚ ਪਹਿਲੀ ਵਾਰ ਰੈਕੋਗਨਾਈਜ਼ ਕੀਤਾ ਗਿਆ ਕੋਰਟ ਦੇ ਦੁਆਰਾ ਕਿ ਦੇਖੋ ਜੀ, 498A ਦਾ ਗਲਤ ਯੂਜ਼ ਹੋ ਰਿਹਾ, ਕਰੂਐਲਟੀ ਦੀ ਪ੍ਰੋਵੀਜ਼ਨ ਦਾ ਇਸਤੇਮਾਲ ਕਰਕੇ ਗਲਤ ਇਲਜ਼ਾਮ ਹਸਬੈਂਡਸ ਤੇ ਲਗਾਏ ਜਾ ਰਹੇ ਨੇ ਤੇ ਇਹਦਾ ਕੁਝ ਕਰਨਾ ਚਾਹੀਦਾ ਹੈ, ਲਾਜ਼ ਦੇ ਵਿੱਚ ਇੰਪਰੂਵਮੈਂਟ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ 2021 ਦਾ ਰਜਨੀਸ਼ ਵਰਸਸ ਨੇਹਾ ਕੇਸ ਬੜਾ ਇੰਪੋਰਟੈਂਟ ਹੈ। ਇਹਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਨੇ ਇਹ 8 ਫੈਕਟਰ ਦੱਸੇ, ਜਿਹਦੇ ਵਿੱਚ ਪਤਾ ਕੀ ਦੱਸਿਆ ਕਿ ਐਲੀਮਨੀ ਡਿਸਾਈਡ ਕਰਦੇ ਟਾਈਮ ਇਹ 8 ਫੈਕਟਰਾਂ ਨੂੰ ਤੁਸੀਂ ਧਿਆਨ 'ਚ ਰੱਖਣਾ। ਇਦਾਂ ਨਹੀਂ ਕਿ ਤੁਸੀਂ 100 ਕਰੋੜ ਐਲੀਮਨੀ ਮੰਗ ਲਓ, 10 ਕਰੋੜ ਐਲੀਮਨੀ ਮੰਗ ਲਓ, ਇਦਾਂ ਨਹੀਂ ਹੁੰਦਾ। ਨਾ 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 ਨਾ, ਕੁਝ ਫੈਕਟਰਸ ਹੋਣਗੇ, ਜਿੱਦਾਂ ਵਾਈਫ ਦੀ ਬੇਸਿਕ ਨੀਡ ਕੀ ਹੈ। ਹੁਣੇ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ ਜਿਹਦੇ ਵਿੱਚ ਕਹਿ ਰਹੇ ਆ ਕਿ 4 ਲੱਖ ਮਹੀਨੇ ਦਾ ਸਾਨੂੰ ਚਾਹੀਦਾ ਹੈ as an alimony, as a maintenance, 4 lakh ਮਹੀਨੇ ਦਾ। ਤੇ ਕੋਰਟ ਨੇ ਸਵਾਲ ਕੀਤਾ, 4 ਲੱਖ ਮਹੀਨੇ ਦਾ ਕਾਹਦਾ ਜੀ? 4 ਲੱਖ ਮਹੀਨੇ ਵਿੱਚ ਕਿੱਦਾਂ ਗੁਜ਼ਾਰਾ? ਤੁਹਾਡਾ 50,000 ਚ ਵੀ ਹੋ ਜਾਊਗਾ। ਨਹੀਂ ਜੀ, 4 ਲੱਖ। ਤੇ ਕੋਰਟ ਕਹਿੰਦਾ ਪਹਿਲਾਂ basic needs of the wife ਦੇਖੋ, ਫਿਰ ਤੁਸੀਂ ਆਪ ਕਿੰਨੇ ਅਮੀਰ ਹੋ ਉਹਦੀ ਵੀ ਤਾਂ ਗੱਲ ਦੇਖੋ, ਜਾਂ ਅਗਲਾ ਬੰਦਾ ਕਿੰਨਾ ਅਮੀਰ ਹੈ। ਹਰਦਿਕ ਪਾਂਡਿਆ ਨੇ ਦੇਖਿਆ ਹੋਣਾ ਤੁਸੀਂ, ਇੱਕ ਬੜਾ ਅੱਛਾ ਲੂਪਹੋਲ ਇਸਤੇਮਾਲ ਕੀਤਾ। ਉਹਨੇ ਪ੍ਰਾਪਰਟੀ ਸਾਰੀ ਆਪਣੇ ਪੇਰੈਂਟਸ ਵਗੈਰਾ ਦੇ ਨਾਂ ਕਰਤੀ, ਕਿਸੇ ਹੋਰ ਦੇ ਨਾਂ ਕਰਤੀ। ਉਸ ਤੋਂ ਇਹ ਸ਼ੋ ਹੋਇਆ ਕਿ ਆਪ ਉਹ ਇੰਨਾ ਅਮੀਰ ਬੰਦਾ ਨਹੀਂ ਹੈ। ਸੋ ਇਹ ਸਾਰੇ ਫੈਕਟਰਸ ਨੇ, ਸਮਝ ਰਹੇ ਹੋ ਇਹ ਗੱਲ? ਆ ਜਾਓ ਅੱਗੇ। ਹੁਣ ਨਾ ਤੁਸੀਂ ਦੇਖ ਲਿਆ ਕਿ ਪ੍ਰੋਟੈਕਸ਼ਨ ਵੀ ਅਵੇਲੇਬਲ ਹੈ, ਤੁਸੀਂ ਦੇਖ ਲਿਆ ਕਿ ਹੋਰ ਬਾਕੀ ਗੱਲਾਂ ਵੀ ਹੋ ਰਹੀਆਂ ਨੇ, ਪਰ ਪਿਆਰਿਓ, ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਇਸ ਪੂਰੀ ਵੀਡੀਓ, ਇਸ ਪੂਰੇ ਲਾਈਵ ਸੈਸ਼ਨ ਦਾ ਮੇਰਾ ਜਿਹੜਾ ਮੋਟਿਵ ਹੈ ਨਾ, ਇਹ ਕਿਤੇ ਵੀ ਨਹੀਂ ਸੀਗਾ ਕਿ ਮੈਂ ਕਹਾਂ that ਲਾਜ਼ ਗਲਤ ਨੇ, ਕਿ ਇਹਨਾਂ ਨੂੰ ਹਟਾ ਦਿਓ। ਨਹੀਂ, ਲਾਜ਼ ਸਹੀ ਨੇ, ਪਰ ਰਿਫਾਰਮ ਚਾਹੀਦਾ ਹੈ। ਜਿਹਨੂੰ ਆਪਾਂ ਕਹਿੰਦੇ ਆ, ਜੇ ਹਸਬੈਂਡ ਨਾਲ ਵੀ ਕੁਝ ਗਲਤ ਹੋ ਰਿਹਾ ਹੈ, ਉਹਦੇ ਨਾਲ ਵੀ ਕੋਈ ਖੜਾ ਹੋਣਾ ਚਾਹੀਦਾ ਹੈ। ਸਿਰਫ ਜਿਹੜੇ ਗਲਤ ਇਲਜ਼ਾਮ ਕੋਈ ਵੂਮਨ, ਛੋਟਾ ਜਿਹਾ ਤਬਕਾ ਲਾ ਰਿਹਾ ਹੈ ਨਾ, ਇਹਦੇ ਕਰਕੇ ਪੂਰੀ ਵੂਮਨ ਨੂੰ ਨਹੀਂ ਬਦਨਾਮ ਕਰਨਾ ਚਾਹੀਦਾ। And at the same time ਮੈਂ ਸ਼ੁਰੂ ਕਿੱਦਾਂ ਕੀਤੀ ਸੀ ਵੀਡੀਓ ਕਿ has the institution of marriage failed? No, the institution of marriage has not failed, it will continue. Maybe live in relationships ਆ ਚੁੱਕੇ ਨੇ, ਬਹੁਤ ਜ਼ਿਆਦਾ ਵੱਧ ਰਹੇ ਨੇ, ਪਰ ਮੈਰਿਜ ਇੱਕ ਇਹੋ ਜਿਹਾ ਇੰਸਟੀਟਿਊਸ਼ਨ ਹੈ ਜਿਹੜਾ ਵਿਆਹ ਕਰਾ ਕੇ ਸੋਸਾਇਟੀ ਦੀ ਨਜ਼ਰਾਂ 'ਚ ਲੈਜੀਟੀਮੇਸੀ ਆਉਂਦੀ ਹੈ ਨਾ, ਉਹ ਲਿਵ ਇਨ 'ਚ ਕਦੇ ਵੀ ਨਹੀਂ ਆ ਸਕਦੀ। ਤੇ ਜੇ ਤੁਸੀਂ ਵੀ ਇਸ ਵੀਡੀਓ ਤੋਂ ਐਗਰੀ ਕਰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਕੋਈ ਰਿਫਾਰਮਸ ਹੋਣ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਰ ਕਿਹੜੇ ਰਿਫਾਰਮਸ ਹੋਣੇ ਚਾਹੀਦੇ ਨੇ, ਤੇ ਇਹ ਵੀ ਦੱਸਿਓ ਕਿ ਡੀਮੋਟੀਵੇਟ ਤਾਂ ਨਹੀਂ ਹੋਗੇ ਵਿਆਹ ਕਰਾਉਣ ਤੋਂ। ਠੀਕ ਹੈ, ਮੇਰਾ ਆਪ ਦਾ ਨਹੀਂ ਹੋਇਆ, ਮੈਂ ਵੀ ਹੱਲੇ ਕਰਾਉਣਾ ਹੈ, ਪਰ ਦਾ ਥਿੰਗ is demotivate ਨਹੀਂ ਹੋਣਾ, ਵਿਆਹ ਤੇ ਕਰਾਉਣਾ ਹੀ ਕਰਾਉਣਾ ਹੈ, ਪਰ ਇਹ ਲਾਅ ਜ਼ਰੂਰ ਯਾਦ ਰੱਖਣੇ ਆ ਕਿ ਤੁਹਾਡੇ ਖਿਲਾਫ ਕਦੀ ਵੀ ਗਲਤ ਯੂਜ਼ ਨਾ ਹੋਣ। ਇੱਥੇ ਹੀ ਮੈਂ ਆਪਣੇ ਇਸ ਸੈਸ਼ਨ ਦਾ ਪਿਆਰੇ ਐਂਡ ਕਰੂੰਗਾ। ਸਤਿ ਸ੍ਰੀ ਅਕਾਲ ਜੀ, ਤੇ please comment, like, share, subscribe.